ਜਿਹੜਾ ਬੀਤੇ ਦਿਨੀ ਬਹੁਤ ਘਿਨਾਉਣੀ ਹਰਕਤ ਹੋਈ ਹੈ 5 ਸਾਲਾਂ ਦੇ ਬੱਚੇ ਦੇ ਨਾਲ ਹੈ ਜੋ ਗੁਰਦਾਸਪੁਰ ਦੇ ਵਿੱਚ, ਸੌਰੀ, ਹੁਸ਼ਿਆਰਪੁਰ ਦੇ ਵਿੱਚ, ਕਿਵੇਂ ਦੇ?
ਸਾਡੇ ਜਿੰਨੇ ਵੀ ਪੰਜਾਬੀਆਂ ਦਾ ਹੁਣ ਤੱਕ ਐਨਕਾਊਂਟਰ ਹੋਇਆ, ਕਿਆ ਇਹਨਾਂ ਦਾ ਹੁਣ ਆਹ ਜਿਹੜਾ ਉਦਣ ਫੜਿਆ, ਇਹਦਾ ਐਨਕਾਊਂਟਰ ਕਰ ਦਿੰਦੇ? ਤੁਸੀਂ ਇਹਨੂੰ ਜੇਲ੍ਹ 'ਚ ਲੈ ਕੇ ਗਏ ਹੋ, ਪੂਰਾ ਉੱਥੇ ਮਿਲਟਰੀ ਦਾ ਸੁਣਿਆ ਵੀ ਆਰਮੀ ਦੇ ਇਹਨੂੰ ਉੱਥੇ ਦਿੱਤੀ ਗਈ ਹੈ ਹੁਸ਼ਿਆਰਪੁਰ ਦੇ ਵਿੱਚ।
'ਚ ਇੱਕ ਤਾਂ ਪੰਜਾਬ ਸਰਕਾਰ ਨੇ ਇੱਕ ਕੋਝਾ ਮਜ਼ਾਕ ਕੀਤਾ, ਜਿਹੜਾ 20,000 ਰੁਪਈਆ ਐਲਾਨ ਕੀਤਾ, ਉਹਦੇ 'ਚ ਵੀ ਕਹਿੰਦੇ 10,000 ਰੁਪਈਆ ਜਿਹਦਾ 75% ਤੱਕ ਉਹਨੂੰ ਸਿਰਫ 10,000 ਮਿਲਣਾ, ਤੇ ਜਿਹੜੀ ਘੱਟੋ ਘੱਟ 80-90 ਹਜ਼ਾਰ ਰੁਪਈਆ ਇੱਕ ਏਕੜ ਦਾ ਖਰਚ ਆਉਂਦਾ ਹੈ। ਤੇ ਸਾਡੀ ਹੁਣ ਇਹ ਮਤਲਬ ਮੰਗ ਪੱਤਰ ਜਿਹੜਾ ਹੈਗਾ ਆ ਵੀ ਘੱਟੋ ਘੱਟ 70,000 ਰੁਪਈਆ ਦਾ ਮੁਆਵਜ਼ਾ ਦਿੱਤਾ।
ਬਾਈਆਂ ਨੂੰ ਕਿਆ ਕਰਨਾ?
ਮੈਂ ਮਾਂ ਵੀਡੀਓ
ਮਰਜ਼ੀ ਹੈ।
ਵੇਟ ਕਰ ਲੈਂਦੇ, ਕਿੰਨਾ ਟਾਈਮ ਲੱਗੂਗਾ? ਘੰਟਾ ਹੋ ਗਿਆ ਜੀ ਸਾਨੂੰ ਵੈਸੇ ਵੇਟ ਕਰਦਿਆਂ ਨੂੰ।
ਉਹਨਾਂ ਦੀ ਪਹਿਲਾਂ ਮੀਟਿੰਗ ਚੱਲਦੀ ਸੀ, ਤੁਸੀਂ ਦੱਸੋ ਕੰਮ ਦੱਸੋ ਕੀ ਹੈ।
ਵੀ 10 ਬੰਦੇ ਕਹਿੰਦੇ ਸੀ ਆ ਜਾਓ ਉੱਤੇ, ਫੇਰ ਮੀਟਿੰਗ ਨਹੀਂ ਸੀ। ਕਦੇ ਪੰਜ ਬੰਦੇ ਕਹਿੰਦੇ ਸੀ। ਤੁਸੀਂ ਡੀਸੀ ਸਾਹਿਬ ਨੂੰ ਕਿਹਾ ਜੀ ਬਸ, ਤੁਸੀਂ ਡੀਸੀ ਸਾਹਿਬ ਨੂੰ ਕਿਹਾ ਵੀ ਪੰਜ ਬੰਦੇ ਆ ਜਾਓ ਜਨਾਬ, ਏਦਾਂ ਸਾਨੂੰ ਉਹ ਨਾ ਕਰੋ ਤੁਸੀਂ।
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਹੀ ਦੇਣਾ ਜੀ। 30 ਵਾਰ ਆਏ ਜੀ ਅਸੀਂ।
ਇਹ ਵੀਰ ਜੀ, ਡੀਸੀ ਸਾਹਿਬ ਨੇ ਚਲੇ ਜਾਣਾ ਇਹ।
ਸਾਰੇ ਪੰਜਾਬ 'ਚ ਹੀ ਦੇਣੇ ਆ ਜੀ ਅੱਜ, ਸਾਰੇ
ਹਾਂਜੀ,
ਡੀਸੀ ਸਾਹਿਬ ਨੇ ਚਲੇ ਜਾਣਾ।
ਪੰਜਾਬ 'ਚ ਦਿੱਤੇ ਜਾ ਰਹੇ ਆ।
ਨਹੀਂ, ਡੀਸੀ ਸਾਹਿਬ ਥੱਲੇ ਆ ਜਾਣਗੇ, ਫੇਰ ਕੀ ਹੋਏਗਾ? ਅਸੀਂ ਆਪਣੀ ਗੱਲ ਵੀ ਰੱਖ ਲੈਣੀ
ਜੇ ਆ ਜਾਣਗੇ, ਉਹਨੂੰ ਕੀ ਫਰਕ ਪੈਂਦਾ?
ਆ ਜਾਓ, ਉੱਪਰ ਹੀ ਆ ਜਾਓ।
ਉਹਨਾਂ ਕੋਲ।
ਕਿੰਨੇ ਜਣਿਆਂ ਨੇ ਆਉਣਾ?
ਪਬਲਿਕ ਆ, ਧੁੱਪ 'ਚ ਖੜੇ ਆ, ਤੇ ਕਹਿੰਦੇ ਪੰਜ
ਪੰਜ ਜਣੇ ਨੇ ਆਉਣਾ?
ਪੰਜ ਦਿਨ ਗੱਲ ਨਹੀਂ।
ਜਣੇ ਆਉਣਾ ਉੱਪਰ। ਅੱਗੇ ਅੱਗੇ ਕਹਿੰਦੇ ਆ ਕੇ ਜਾਂਦੇ ਆ, ਤੇ ਹੁਣ ਉਹ ਕੀ ਹੋ ਗਿਆ?
ਆ ਜਾਓ, ਪੰਜ ਜਣੇ ਆ ਜਾਓ।
ਅਸੀਂ ਫਰੰਟ ਤੇ ਆ ਗਏ, ਉਹ ਸਾਨੂੰ ਉਹ ਕਰ ਲੈਣਾ ਉੱਪਰ ਆਓ, ਅਸੀਂ ਗੱਲ ਖਤਮ ਹੈ ਜੀ, ਅਸੀਂ ਤਾਂ ਜਾਈਏ।
ਇੱਧਰ ਫਰੰਟ ਤੇ ਆ ਕੇ ਆਪਣਾ ਲੈ ਕੇ ਲੰਘ ਜਵੇ ਕੀ 2 ਮਿੰਟ
ਨਹੀਂ, ਕਿੰਨੇ ਜਣਿਆਂ ਨੇ ਆਉਣਾ? ਤੁਸੀਂ ਕਿੰਨੇ ਨੇ ਆਉਣਾ? ਪੰਜ ਨੇ ਆਉਣਾ, ਕਿੰਨੇ ਆਉਣਾ?
ਉੱਪਰ ਅਸੀਂ ਜਾਣਾ ਹੀ ਨਹੀਂ ਜੀ ਕਿਸੇ ਨੇ ਜੀ।
ਇੱਥੇ ਆ ਜਾਣ ਜੀ 5 ਮਿੰਟ,
ਸਾਰੇ ਖੜੇ
ਅਸੀਂ ਤਾਂ ਉੱਥੇ ਸਾਰਿਆਂ ਨੇ ਆਉਣਾ ਜੀ।
ਇੰਨੇ ਜਣੇ ਉੱਤੇ ਕਿੱਥੇ ਜਾਣਗੇ?
ਆ ਜਾਓ, ਪੰਜ ਜਣੇ ਆ ਜਾਓ।
ਪੰਜ ਜਣੇ ਆਉਣਾ ਜੀ।
ਮੈਂ ਕਿਹਾ ਜੀ ਇੰਨੇ ਜਣੇ ਉੱਥੇ ਕਿੱਥੇ ਜਾਣਗੇ? ਇੱਥੇ ਬੁਲਾ ਲਓ ਥੱਲੇ, 5 ਮਿੰਟ ਦਾ ਕੰਮ ਹੈ।
ਨੀਚੇ
ਤੁਸੀਂ ਉੱਪਰ ਆਓ ਨਾ, ਆ ਜਾਓ। ਮੰਗ ਪੱਤਰ ਉੱਪਰ ਆ ਕੇ ਦੇ ਜਾਂਦਾ ਹੈ।
ਉੱਪਰ ਅਸੀਂ ਨਹੀਂ ਆਉਣਾ ਜੀ।
ਇਹ 'ਚ ਕਿਹੜੀ ਗੱਲ ਹੈ? ਬੈਠ ਕੇ ਗੱਲ ਕਰ ਲੈਣੇ ਨਾਲ।
ਫਿਰ ਸਾਰੇ ਆ ਜਾਂਦੇ ਜੀ, ਸਾਰੇ ਆ ਜਿਓ।
ਸਾਰੇ ਆ ਜਾਣਗੇ
ਏਡੀਸੀ ਮੈਡਮ ਬੈਠੇ ਨੇ, ਆ ਜਾਓ ਉੱਪਰ, ਉਹਨਾਂ ਨੂੰ ਦੇ ਦਿੰਦੇ ਮੰਗ ਪੱਤਰ।
ਜੀ, ਆਏ
ਫੇਰ ਏਡੀਸੀ ਦੀ ਗੱਲ ਕਰਦੇ ਆ ਜੀ।
ਡੀ ਸਾਹਿਬ ਦੀ ਮੀਟਿੰਗ ਚੱਲ ਰਹੀ ਹੈ, ਵੇਟ ਕਰੋਗੇ ਤਾਂ ਗਰਮੀ 'ਚ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਅਸੀਂ ਕੱਲ੍ਹ ਦਾ ਮੈਸੇਜ ਲਾਇਆ ਹੋਇਆ ਜੀ। ਜਦ ਪੰਜ ਬੰਦੇ, ਫਿਰ ਤੁਸੀਂ ਕਹਿੰਦੇ ਆ ਜਾਓ ਮਿਲਾ ਦਿੰਦੇ ਆ। ਜਦੋਂ ਸਾਰੇ ਕਹਿੰਦੇ ਆ, ਫਿਰ ਡੀਸੀ ਮੈਡਮ ਤੇ ਆ ਜਾਂਦੇ
ਪੰਜ ਬੰਦੇ, ਮੈਂ ਏਡੀਸੀ ਮੈਡਮ ਨੂੰ ਕਹਿ ਰਿਹਾ ਪੰਜ
ਉਹ
ਵੀ ਤੁਸੀਂ ਹੁਣ ਕਿਹਾ ਵੀ ਪੰਜ
ਬੰਦੇ ਆਓ।
ਏਡੀਸੀ ਮੈਮ ਦਾ ਅਨਾਉਂਸ ਹੀ ਨਹੀਂ ਜੀ, ਡੀਸੀ ਸਾਹਿਬ ਦਾ ਅਨਾਉਂਸ ਹੋਇਆ ਹੋਇਆ।
ਬੰਦੇ ਆ ਜਾਓ ਮਿਲਾ ਦਿੰਦੇ ਆ।
ਆਲ ਪੰਜਾਬ ਦੇ ਵਿੱਚ ਜਿੰਨੀਆਂ ਕੰਪਲੈਕਸ ਨੇ, ਉਹਨਾਂ 'ਚ ਸਾਰੇ ਡੀਸੀ ਸਾਹਿਬ ਨੂੰ ਹੀ ਦੇਣੇ ਨੇ।
ਸਾਰੇ ਡੀਸੀਜ਼, ਤੁਸੀਂ ਕਿਸੇ ਹੋਰ ਜਗ੍ਹਾ ਤੇ ਪਤਾ ਕਰ ਲਓ। ਵੀਸੀ ਚੱਲ ਰਹੀ ਹੈ ਪ੍ਰਿੰਸੀਪਲ ਸੈਕਟਰੀ ਫੂਡ ਦੀ ਪ੍ਰੋਕਿਉਰਮੈਂਟ ਬਾਰੇ।
ਨਹੀਂ, ਤੁਸੀਂ ਕਹਿੰਦੇ ਪੰਜ ਬੰਦੇ ਆ ਜਾਓ, ਫਿਰ ਡੀਸੀ ਸਾਹਿਬ ਫ੍ਰੀ ਆ ਜੀ।
ਡੀਸੀ ਸਾਹਿਬ ਨਹੀਂ ਫ੍ਰੀ, ਏਡੀਸੀ ਮੈਡਮ।
ਨਹੀਂ, ਤੁਸੀਂ ਪੰਜ ਜਾਂ ਸਾਰੇ ਤੁਸੀਂ ਕਹਿੰਦੇ ਏਡੀਸੀ ਮੈਡਮ ਕੋ ਆ ਜਾਓ, ਉਹ ਤਾਂ ਚਲੇ ਗਏ, ਨਾਲੇ ਮੈਡਮ ਤਾਂ ਚਲੇ ਗਏ।
ਹੈਲੋ, ਉੱਪਰ ਬੈਠੇ ਆ, ਮੈਂ ਉਹਨਾਂ ਨਾਲ ਹੀ ਆ ਰਿਹਾ।
ਨਹੀਂ ਚਲੋ ਹੈਗੇ ਆ, ਤੁਸੀਂ ਕਿਹਾ ਵੀ ਪੰਜ ਬੰਦੇ ਆ ਜਾਓ, ਇਹ ਡੀਸੀ ਸਾਹਿਬ ਨੂੰ ਮਿਲਾ ਦਿੰਦੇ ਆ।
ਹੈਲੋ,
ਜੇ ਸਾਰੇ ਆਉਂਦੇ ਫਿਰ ਏਡੀਸੀ ਮੈਡਮ ਨੂੰ ਮਿਲਾਉਂਗੇ। ਤੁਸੀਂ ਉਹ ਸਾਹਮਣੇ ਕਿਹਾ ਸਾਰਿਆਂ ਨੇ,
ਮੈਂ ਕਦੋਂ ਕੇ ਡੀਸੀ ਸਾਹਿਬ ਨੂੰ ਮਿਲਾ
ਤੁਸੀਂ ਜਦ ਕਿਹਾ ਵੀ ਜੇ ਸਾਰੇ ਆਉਣਾ ਤਾਂ ਏਡੀਸੀ ਮੈਡਮ ਆ, ਉਹਦਾ
ਮੈਸੇਜ ਮਿਲਿਆ ਸੀ, ਸਾਨੂੰ ਮਿਲਾ ਦਿੰਦਾ ਜੀ।
ਮੈਂ ਸਾਰੇ ਆਉਣਾ ਨਹੀਂ, ਮੈਂ ਕਿਹਾ ਏਡੀਸੀ ਮੈਡਮ ਨੂੰ ਮਿਲਾ ਦਿੰਦਾ।
ਮਤਲਬ ਕੀ ਹੋਇਆ ਜੀ? ਪੰਜ ਬੰਦੇ
ਮੈਂ ਤਾਂ ਗੱਲ ਕਲੀਅਰ ਕਰ ਰਿਹਾ ਤੁਹਾਨੂੰ।
ਮਿਲਣਾ ਹੀ ਹੈ, ਅੱਗੇ ਵੀ ਦਿੰਦੇ ਆ ਜੀ, ਤਾਂ ਜਿੱਦ ਹੋ ਗਈ, ਇਹ ਤਾਂ ਜਾਣ ਕੇ ਜਿੱਦ ਹੈ ਜੀ।
ਜਿੱਦ ਤਾਂ ਤੁਸੀਂ ਕਰ ਰਹੇ ਹੋ।
ਅਸੀਂ ਕਾਹਦੀ ਜਿੱਦ ਆ ਜੀ? ਅਸੀਂ ਅੱਗੇ ਜਿਹੜਾ ਸਿਸਟਮ ਆ, ਪ੍ਰੋਟੋਕਾਲ ਆ, ਅਸੀਂ ਤਾਂ ਉਸ ਹਿਸਾਬ ਨਾਲ ਖੜੇ ਆ।
ਆ ਜਾਓ ਉੱਪਰ, ਆਪਾਂ ਮਿਲੀਏ, ਗੱਲ ਕਰੀਏ। ਜੁਝਾਰ ਸਿੰਘ ਨੇ ਤੁਸੀਂ?
ਹਾਂਜੀ।
ਆ ਜਾਓ ਯਾਰ, ਆਪਾਂ ਇਕੱਠੇ ਦਾ ਕੰਮ ਕਰਦੇ ਰਹੇ ਹਾਂ, ਕੀ ਕਰੀਏ? ਆ ਜਾਓ ਫਿਰ।
ਕਰਦੇ ਰਹੇ ਆ ਜੀ, ਫਿਰ ਤਾਂ ਕੀ ਹੋ ਗਿਆ? ਹੁਣ ਸਾਰੇ ਇੰਨੇ ਆਏ ਹੋਏ ਆ ਧੁੱਪ 'ਚ, ਸਵੇਰ ਦੇ ਬੈਠੇ ਨੇ।
ਜੇ ਇਹਨੇ ਇਕੱਠੇ ਕਰਨਾ ਫਿਰ ਉਹਨਾਂ ਨੂੰ ਵੀ ਚਾਹੀਦਾ ਜੀ, ਜੇ ਇੰਨੀ ਸੰਗਤ ਕਹਿੰਦੀ ਆ ਤਾਂ ਉਹਨੂੰ ਮੰਨ ਲੈਣਾ ਚਾਹੀਦਾ।
ਜੇ ਇਕੱਠਿਆਂ ਨੇ ਕੀਤਾ ਤਾਂ 10 ਦਿਨ ਹੋ ਗਏ ਆ, ਪਬਲਿਕ ਨੇ ਸਾਰੀ ਨੇ ਇਕੱਠੇ ਨੇ ਕੀਤਾ ਜੀ।
ਸਾਰੇ ਨੇ ਉੱਥੇ ਬੰਨ ਤੇ ਸਾਰੇ ਹੀ ਲੱਗੇ ਹੋਏ ਆ ਥੈਲੇ ਚੱਕਣ,
ਹੁਣ ਕਾਹਦੀ ਆਪਾਂ ਇਹ ਕੋਈ ਸ਼ਰਮਿੰਦਗੀ ਥੋੜੋ ਵੀ ਥੱਲੇ ਆ ਕੇ ਨਾਂ ਲੈਣ ਵਾਲੀ ਗੱਲ ਆ। ਪਬਲਿਕ ਦੀ ਤੁਸੀਂ ਸਾਰੇ ਆਪਾਂ ਪਬਲਿਕ 'ਚ ਆ।
ਇਹ ਸਾਰੇ ਥੈਲੇ ਚੱਕਣ ਉੱਦਣ ਦੇ ਲੱਗੇ ਹੋਏ ਸਾਰੇ ਉੱਥੇ।
ਫਿਰ ਆ ਜਾਓ ਉੱਪਰ, ਮੈਂ ਤਾਂ ਲੈਣ ਆਇਆ ਤੁਹਾਨੂੰ। ਦੱਸੋ ਹੁਣ ਜੇ ਮੈਂ ਮੰਗ ਪੱਤਰ ਮੈਨੂੰ ਦੇਣਾ, ਮੈਨੂੰ ਤਾਂ ਉੱਪਰ ਆਉਣਾ, ਉੱਪਰ ਆ ਜਾਓ।
ਯਾਰ ਉਹਨੂੰ ਕਿੱਲੀ ਨੂੰ ਫੜੋ।
ਕਿੰਨੇ ਜਾਣਿਆਂ ਨੇ ਆਉਣਾ? ਆ ਜਾਓ, ਕੀ ਪ੍ਰੋਬਲਮ ਹੈ?
ਸਾਰੇ ਚਲੋ ਫਿਰ।
ਚਲੋ ਜੀ,
ਆ ਜਾਓ।
ਨਹੀਂ ਚਲੋ ਇਹਨਾਂ ਦੀ ਕੀ ਫਰਕ ਪੈਂਦਾ ਯਾਰ, ਜੇ ਪਬਲਿਕ ਤੌਰ ਤੇ ਸੀ ਅੱਜ ਅਸੀਂ ਦਿਨ ਵੋਟਾਂ ਪਾ ਕੇ ਅਸੀਂ ਰਾਜੇ ਬਣਾਤੇ ਉਹ ਲੋਕਤੰਤਰ ਦਾ।
ਇਹ ਤਾਂ ਫੇਰ ਮੰਨ ਕੇ ਇੱਥੇ ਤੱਕ ਆ ਗਏ, ਇਹ ਜਲੀਲ ਕਰਨੇ ਵਾਲਾ ਕੰਮ ਆ।
ਤਾਂ ਸਾਨੂੰ ਲੋੜ ਨਹੀਂ ਫਿਰ ਪੰਜ ਫਿਰ ਘਰੇ ਤੇ ਉਹ ਵੀ ਅਸੀਂ ਆਪਰੇਸ਼ਨ ਕਰਕੇ ਮੰਨ ਲਿਆ ਵੀ ਚਲੋ ਅਸੀਂ ਉੱਪਰ ਚੜ੍ਹ ਜਾਂਦੇ ਹਾਂ।
ਉਹ ਕਿੱਧਰ ਆ ਮੰਗ ਪੱਤਰ ਤੁਹਾਡੇ ਕੋਲ ਆ?
ਹੋਰ ਰਹੋ ਮਾੜਾ ਜਿਹਾ।
ਜਿਹੜੇ ਨਹੀਂ ਹੈਗਾ ਉਹਦੇ ਕੋਲ ਆ। ਭਿੰਦਰ ਕੋਲ ਆ। ਭਿੰਦਰ ਆਓ ਯਾਰ, ਤੁਹਾਨੂੰ ਪਰੇਸ਼ਾਨ ਕੀਤਾ, ਉਹ ਕਹਿੰਦੇ ਛੁੱਟੀ ਤੇ ਚੱਲਦੇ ਸੀ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ,
ਹਮੇ ਇਹ 'ਚ ਇੱਕ ਤਾਂ ਪੰਜਾਬ ਸਰਕਾਰ ਨੇ ਇੱਕ ਕੋਝਾ ਮਜ਼ਾਕ ਕੀਤਾ, ਜਿਹੜਾ 20,000 ਰੁਪਈਆ ਐਲਾਨ ਕੀਤਾ, ਉਹਦੇ 'ਚ ਵੀ ਕਹਿੰਦੇ 10,000 ਰੁਪਈਆ ਜਿਹਦਾ 75% ਤੱਕ ਉਹਨੂੰ ਸਿਰਫ 10,000 ਮਿਲਣਾ, ਤੇ ਜਿਹੜੀ ਘੱਟੋ ਘੱਟ 80-90 ਹਜ਼ਾਰ ਰੁਪਈਆ ਇੱਕ ਏਕੜ ਦਾ ਖਰਚ ਆਉਣਾ ਹੈ। ਤੇ ਸਾਡੀ ਹੁਣ ਇਹ ਮਤਲਬ ਮੰਗ ਪੱਤਰ ਜਿਹੜਾ ਹੈਗਾ ਆ ਵੀ ਘੱਟੋ ਘੱਟ 70,000 ਰੁਪਈਆ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਦੂਜੇ ਜਿਹੜੇ ਜਿਹਦਾ ਮਕਾਨ ਢਹਿ ਗਿਆ ਕਿਸੇ ਗਰੀਬ ਦਾ, ਮਜ਼ਦੂਰ ਦਾ, ਘੱਟੋ ਘੱਟ ਪਰਿਵਾਰ ਨੂੰ ਲੱਖ ਰੁਪਈਆ ਉਹਦਾ ਵੈਸੇ ਜਿਹੜਾ ਉਹਦਾ ਖਰਚਾ ਦਿੱਤਾ ਜਾਵੇ, ਤੇ ਮਕਾਨ ਦਾ ਜਿੰਨਾ ਉਹਦਾ ਖਰਚ ਆਉਣਾ ਆ ਉਹਦਾ ਪ੍ਰੋਪਰ ਉਹਦੀ ਇਨਕੁਆਇਰੀ ਕਰਾ ਕੇ ਉਹ ਦਿੱਤੇ ਜਾਣ। ਤੇ ਜਿਹੜੇ ਇਹ ਦਰਿਆ ਟੁੱਟੇ ਕਿਉਂ ਆ, ਪਿੱਛੋਂ ਪਾਣੀ ਜਦ ਵੱਧ ਗਿਆ ਸੀ ਛੱਡਿਆ ਕਿਉਂ ਨਹੀਂ, ਉਹਦੀ ਪ੍ਰੋਪਰ ਇਨਕੁਆਇਰੀ ਕਰਾਈ ਜਾਵੇ। ਜਿੱਦਾਂ ਹੁਣ ਸਾਡੇ ਇੱਥੇ ਹੈਗਾ ਜੀ ਆਪਣਾ ਸਤਲੁਜ ਦਾ ਬੰਨ੍ਹ ਟੁੱਟ ਚੱਲਿਆ ਸੀ, ਕਰੋੜਾਂ ਰੁਪਈਆ ਉਹਦੇ 'ਤੇ ਸਾਡਾ ਲੱਗ ਗਿਆ ਪੰਜਾਬ ਵਾਸੀਆਂ ਦਾ ਫਸਿਆ। ਤੇ ਦੂਜਾ ਹੈਗਾ ਜੀ ਦੌਦਪੁਰ, ਤੇ ਉਹ ਕਾਰਨ ਕੀ ਸੀ, ਸਾਹਮਣੇ ਜਿਹੜੀ ਮਾਈਨਿੰਗ ਆ ਉਹ ਸਹੀ ਨਹੀਂ ਸੀ ਹੋਈ, ਸਾਹਮਣੇ ਵਾਲੇ ਪਾਸੇ ਡੀਸਿਲਟਿੰਗ ਹੋਣੀ ਸੀ, ਉਹਦੇ ਵਾਸਤੇ ਐਪਲੀਕੇਸ਼ਨਾਂ ਵੀ ਇਲਾਕੇ ਨੇ ਦਿੱਤੀਆਂ ਸੀ, ਹੁਣ ਤੱਕ ਹੋਈ ਨਹੀਂ ਆ, ਉਹਦੀ ਵੀ ਪ੍ਰੋਪਰ ਜਾਂਚ ਕਰਾਈ ਜਾਵੇ। ਉਹਦੇ ਨਾਲ ਅੱਧਾ ਪੰਜਾਬ ਡੁੱਬ ਜਾਣਾ ਸੀ, ਅਜੇ ਤੱਕ ਵੀ ਹੋਈ ਨਹੀਂ। ਅਸੀਂ ਹੁਣ ਵੀ 15 ਦਿਨ ਤੋਂ ਅਪੀਲਾਂ ਕਰ ਰਹੇ ਹਾਂ, ਡੀਸੀ ਸਾਹਿਬ ਨੂੰ ਵੀ ਕਹਿ ਲਿਆ ਸਾਰੇ ਹੀ ਨਾ, ਅਜੇ ਤੱਕ ਵੀ ਉਹ ਜਿਹੜੀ ਤੱਤੜ ਆ ਜਿਹਦੇ ਕਰਕੇ ਉਹ ਪਾਣੀ ਤੋਂ ਬੰਨ੍ਹ ਟੁੱਟ ਰਿਹਾ, ਜਿੱਥੇ ਕਰੋੜਾਂ ਰੁਪਈਆ ਲੱਗ ਗਿਆ, ਅਜੇ ਤੱਕ ਵੀ ਉਹਦਾ ਇਲਾਜ ਹੋਇਆ ਨਹੀਂ ਜੀ।
ਕੋਈ ਗੱਲ ਨਹੀਂ ਜੀ, ਮੈਂ ਤੁਹਾਡੀਆਂ ਮੰਗਾਂ ਅੱਜ ਹੀ
ਤੇ ਫੋਟੋ, ਹਾਂਜੀ ਹਾਂਜੀ, ਇੱਕ ਮਿੰਟ ਮਾੜੀ ਫੋਟੋ ਆ ਜਾਓ ਇੱਧਰ ਨੂੰ ਸਾਰੇ।
ਕਰਦੀ ਹਾਂ।
ਇੱਕ ਕਣਕ ਦੀ ਗੱਲ ਕਰਿਓ ਜੀ, ਕਣਕ ਬਾਰੇ ਵੀਰ।
ਮੈਮ ਇੱਕ ਨਾ
ਕੈਮਰਾਮੈਨ ਸਾਹਮਣੇ ਦੇ ਵੀਰ ਜੀ, ਇੱਕ ਕਣਕ ਬਾਰੇ ਵੀ ਗੱਲ ਕਰਿਓ।
ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਸਾਰੇ ਪਿੱਛੇ ਹਟ ਜਾਓ, ਆਪਰੇਸ਼ਨ ਕੌਣ ਹੋ ਜੀ?
ਮੈਂ
ਇਹ ਤਾਂ ਕੜਾਈ ਛੋ ਜਵਾਰ ਸਾਰੀ ਥੋੜੇ ਹੋਰ ਪਿੱਛੇ ਨੂੰ ਹੋ ਜਾਓ, ਹੋ ਜਾਓ ਪਿੱਛੇ ਸਾਰੀ ਆ ਜਾਓ, ਪਿੱਛੇ ਤੱਕ ਆ ਜਾਓ।
ਇੱਥੋਂ ਲੈ ਲਓ।
ਇਹ ਆਪਣੇ ਸਾਰੇ ਆਪਣੇ ਬੰਦੇ ਆ ਜਾਣ।
ਮੈਮ, ਇੱਕ ਤਾਂ ਬੇਨਤੀ ਸੀ ਜੀ, ਨਾ ਮਾਰਕਫੈਡ ਦੀ ਜਿਹੜੀ ਕਣਕ ਰਿਜੈਕਟ ਕੀਤੀ ਹੋਈ ਆ, ਕਾਲੀ ਹੋਈ ਹੋਈ ਆ ਬਾਰਿਸ਼ਾਂ ਕਰਕੇ, ਉਹ ਦੁਬਾਰਾ ਮਤਲਬ ਉਹਨੂੰ ਨਾ ਸਫਾਈ ਕਰਕੇ ਮੰਡੀ 'ਚ ਭਰ ਰਹੇ ਸੀ ਪਰਸੋਂ, ਤੇ ਉਹਨਾਂ 'ਤੇ ਕਾਰਵਾਈ ਕਰੋ ਜੀ। ਉਹ ਇਹਨਾਂ ਨੇ ਜਾ ਕੇ ਵੀ ਦੇਖਿਆ ਮੌਕੇ 'ਤੇ, ਤੇ ਜਦ ਜਾ ਕੇ ਉਹ ਰੁਕ ਗਏ ਵੈਸੇ, ਉਹ ਜਿਹੜੀਆਂ ਭਰੀਆਂ ਹੋਈਆਂ ਬੋਰੀਆਂ 'ਚ ਸਾਫ਼ ਕਰਕੇ ਖਰਾਬ ਕਣਕ ਆ ਬਿਲਕੁਲ, ਤੇ ਉਹ ਉਹਨਾਂ ਦੀ ਇਨਕੁਆਇਰੀ ਕਰਾਓ। ਰੋਪੜ ਜਿਹੜੀ ਦਾਣਾ ਮੰਡੀ ਆ ਉਹਦੇ 'ਚ ਪਈ ਹੈਗੀ ਆ, ਉਹਦਾ ਵੀਡੀਓ ਵਗੈਰਾ ਹੈਗੀ ਆ, ਜੋ ਤੁਹਾਨੂੰ ਪ੍ਰੂਫ ਚਾਹੀਦਾ ਹੋਇਆ
ਵੀਡੀਓਜ਼ ਹੈਗੀਆਂ, ਸਬੂਤ ਸਾਰੇ ਹੈਗੇ ਸਰ।
ਮੈਡਮ, ਉਹ ਇੰਨੀ ਕੁ ਜ਼ਿਆਦਾ ਖਰਾਬ ਆ, ਜਾਨਵਰ ਵੀ ਨਹੀਂ ਖਾ ਸਕਦੇ।
ਅਸੀਂ ਦੇ ਦਾਂਗੇ।
ਕੋਈ ਨਾ ਜੀ, ਕਰਾ ਲੈਂਦੇ ਹਾਂ।
Thank you, thank you.
ਸਤਿ ਸ਼੍ਰੀ ਅਕਾਲ।
ਆ ਲਓ।
ਬਾਅਦ ਚ
ਹਾਂਜੀ।
ਹਾਂ ਹਾਂ, ਨਹੀਂ ਆ ਰਿਹਾ, ਮੇਰੇ ਕੋਲ ਦਿੱਲੀ ਆਉਂਦਾ ਨਾ ਜੀ।
ਮੰਗ ਪੱਤਰ ਦੇਣਾ ਤਾਂ ਗੱਲ ਕਰਦੇ ਹਾਂ ਸਾਡੇ ਨਾਲ ਜਿਹੜੇ ਕਿਸਾਨ ਆਗੂ ਇੱਥੇ ਆਏ ਨੇ, ਜੁੜੇ ਨੇ, ਕਿਸ ਚੀਜ਼ ਦਾ ਮੰਗ ਪੱਤਰ ਦਿੱਤਾ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਆ ਜੋ ਅੱਜ ਇੱਥੇ ਡੀਸੀ ਦਫ਼ਤਰ ਇਹਨਾਂ ਨੂੰ ਪਹੁੰਚੇ ਸੀ, ਨੌਬਤ ਆਈ ਹੈ। ਤਾਂ ਗੱਲ ਕਰਦੇ ਹਾਂ ਜੁਝਾਰ ਜੀ ਸਾਡੇ ਨਾਲ। ਹਾਂਜੀ, ਕਿਵੇਂ ਦੇਖਦੇ ਹੋ ਸਰ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ, ਮੰਗ ਪੱਤਰ ਦਿੱਤਾ, ਕਿਸ ਚੀਜ਼ ਦਾ ਮੰਗ?
ਮੰਗ ਪੱਤਰ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਅਣਗਹਿਲੀਆਂ ਕਰਕੇ ਜਿਹੜਾ ਹੜ੍ਹ ਆਇਆ ਪੰਜਾਬ ਵਿੱਚ ਤਬਾਹ ਕਰਦਾ ਜਿਹੜਾ ਉਹਨਾਂ ਨੇ ਇੱਕ ਕਿਸ਼ਤੀ ਸਮਝੀ ਸਾਜ਼ਿਸ਼ ਤਹਿਤ, ਉਹਦੇ ਸੰਬੰਧੀ ਯਾਰ ਜਿਹੜਾ ਨੁਕਸਾਨ ਹੋਇਆ, ਇੱਕ ਜਿਹੜਾ ਸਰਕਾਰ ਨੇ ਮਜ਼ਾਕ ਕੀਤਾ 20,000 ਰੁਪਈਆ, 20,000 ਰੁਪਏ ਚੋਂ ਵੀ 10,000 ਰੁਪਈਆ ਜਿਹਦਾ 75% ਤੱਕ ਨੁਕਸਾਨ ਹੋਇਆ ਉਹਨਾਂ ਨੂੰ ਦੇਣਾ ਆ। ਇਹ ਕੋਝਾ ਮਜ਼ਾਕ ਹੈ। ਇੱਕ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਕਾਲ ਸੀ ਅੱਜ, ਸਾਰੇ ਡੀਸੀ ਆਫਿਸਾਂ 'ਚ ਉਹਨਾਂ 'ਚ ਮੰਗ ਪੱਤਰ ਦੇਣਾ ਸੀ, ਉਸ ਸੰਬੰਧ ਵਿੱਚ ਅੱਜ ਮੰਗ ਪੱਤਰ ਦਿੱਤਾ। ਪਰ ਬੜੀ ਅਫਸੋਸ ਦੀ ਗੱਲ ਆ, ਘੰਟਾ ਡੇਢ ਘੰਟਾ ਸਾਨੂੰ ਵੇਟ ਕਰਨੀ ਪਈ। ਕੱਲ੍ਹ ਦਾ ਮੈਸੇਜ ਲਾਇਆ ਹੋਇਆ ਸੀ, ਇੱਕ ਹਫ਼ਤੇ ਦਾ ਸਾਰੀਆਂ ਜਥੇਬੰਦੀਆਂ ਵੱਲੋਂ ਮੈਸੇਜ ਲਾਏ ਹੋਏ ਵੀ ਅੱਜ ਮੰਗ ਪੱਤਰ ਦੇਣੇ ਆ, ਤੇ ਕਹਿੰਦੇ ਡੀਸੀ ਸਾਹਿਬ ਮੀਟਿੰਗ 'ਚ ਨੇ, ਤੇ ਮਤਲਬ ਕਾਫੀ ਜੱਦੋ ਜਹਿਦ ਕਰਨ ਤੋਂ ਬਾਅਦ ਏਡੀਸੀ ਮੈਡਮ ਆਏ, ਉਹ ਵੀ ਅਸੀਂ ਉੱਪਰ ਗਏ, ਕਹਿੰਦੇ ਉਹਨਾਂ ਦਾ ਆਪਰੇਸ਼ਨ।
ਕੀ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ ਇੱਥੇ ਅੱਜ ਇਹਨਾਂ ਵੱਲੋਂ?
ਭਰੋਸਾ ਇਹ ਤਾਂ ਜੀ ਸਰਕਾਰ ਨੇ ਜਾਣਾ ਹੁੰਦਾ, ਇਹਨਾਂ ਨੇ ਤਾਂ ਅੱਗੇ ਭੇਜਣਾ ਹੁੰਦਾ, ਇਹਨਾਂ ਦੇ ਹੱਥ ਵੱਸ ਕੁਛ ਹੁੰਦਾ ਨਹੀਂ। ਜਿਹੜੇ ਹਾਂ ਇਹਨਾਂ ਦੇ ਹੱਥ ਵੱਸ ਗੱਲਾਂ ਹੈਗੀਆਂ ਸੀ, ਜੇ ਸਾਡੇ ਲੋਕਲ ਪ੍ਰੋਬਲਮ ਹੈਗੀਆਂ ਉਹਦੇ ਬਾਰੇ ਦੱਸਿਆ, ਤੇ ਕਹਿੰਦੇ ਉਹ ਕਰੂੰਗੇ।
ਵਿਨੈ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਅੱਜ ਤੁਸੀਂ ਇੱਥੇ ਆਉਣਾ ਤੁਹਾਨੂੰ ਪੈ ਗਿਆ ਤੇ ਡੀਸੀ ਸਾਹਿਬ ਨੂੰ ਇੱਥੇ ਮੰਗ ਪੱਤਰ ਦਿੱਤਾ, ਪੂਰੇ ਪੰਜਾਬ ਭਰ ਦੇ ਵਿੱਚ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਵੇਂ ਦੇਖਦੇ?
ਦੇਖੋ ਜੀ, ਜਿਹੜਾ ਇੱਕ ਦੁਰਘਟਨਾ ਹੀ ਕਹਿ ਸਕਦੇ ਆ, ਐਡੀ ਵੱਡੀ ਹੋਈ ਹੈ, ਹਾਦਸਾ ਹੋਇਆ ਪੰਜਾਬ ਦੇ ਨਾਲ, ਅਰਬਾਂ ਰੁਪਏ ਦਾ ਜਿਹੜਾ ਨੁਕਸਾਨ ਹੋ ਗਿਆ। ਕੱਲਾ ਜ਼ਿਮੀਂਦਾਰਾਂ ਦਾ ਨੁਕਸਾਨ ਨਹੀਂ ਹੋਇਆ, ਕੱਲਾ ਮਜ਼ਦੂਰ ਭਾਈਚਾਰਾ, ਹੋਰ ਭਾਈਚਾਰੇ ਜਿੰਨੇ ਵੀ ਛੋਟੀ ਨੌਕਰੀਆਂ ਤੇ ਭਾਵੇਂ ਸਰਕਾਰੀ ਨੌਕਰੀ ਤੇ ਜਿਨ੍ਹਾਂ ਦੇ ਘਰ ਢਹੇ ਨੇ ਉਹਨਾਂ ਪ੍ਰਤੀ, ਜਿਨ੍ਹਾਂ ਦੇ ਜ਼ਮੀਨਾਂ ਖਰਾਬ ਹੋਈਆਂ ਨੇ, ਘਰ ਬਰਬਾਦ ਹੋਏ ਨੇ, ਉਹਨਾਂ ਪ੍ਰਤੀ ਜਿਹੜੀ ਸਰਕਾਰ ਨੇ ਵਿਉਂਤਬੰਦੀ ਬਣਾਈ ਆ, ਹਜੇ ਸਿਰਫ 20,000 ਰੁਪਇਆ ਦੇਣ ਦੀ ਜਿਹੜੀ ਫਸਲ ਖਰਾਬ ਹੋਈ ਆ ਉਹ ਚੋਂ ਵੀ 10,000 ਰੁਪਇਆ ਦੇਣਾ। ਯਾਰ ਮਜ਼ਾਕ ਆ ਕੋਈ 10,000 ਰੁਪਇਆ ਦੇਣਾ? ਤੁਸੀਂ ਨਾ ਦਿਓ ਇਹਦੇ ਨਾਲ ਤੇ ਤਾਂ ਉਹ ਵੀ ਨਹੀਂ ਮੇਰੇ ਹਿਸਾਬ ਨਾਲ ਆਉਣਾ। ਇਹ ਸਿਰਫ ਗੱਲਾਂ ਜਿਸ ਦਾ ਖੇਤ ਉਹਦਾ ਰੇਤ ਵਾਲੀ ਜਿਹੜੀ ਗੱਲ ਆ, ਉਹ ਤਾਂ ਸਾਰੀ ਰਲੀ ਮਿਲੀ ਮਿੱਟੀ ਆ, ਕੀ ਕਰੋਗੇ ਤੁਸੀਂ ਉਹਨੂੰ? ਇੰਨੀ ਮਿੱਟੀ ਨੂੰ ਕਿੱਥੇ ਲੈ ਜਾਣਗੇ ਲੋਕ ਇਹ? ਉਹਦੇ ਪ੍ਰਤੀ ਜਿਹੜਾ ਇੰਨੀ ਜਿਹੜੀ ਬਰਬਾਦੀ ਅੱਜ 10-15 ਦਿਨ ਸੱਚੀ ਮਹੀਨਾ ਹੀ ਹੋ ਚੁੱਕਿਆ ਜਿਹੜੇ ਹੜ੍ਹਾਂ ਨੂੰ ਚੱਲਦਿਆਂ ਨੂੰ, ਇਹਦੀ ਇਨਕੁਆਰੀ ਲਈ ਜਿਹੜੇ ਮੰਗ ਪੱਤਰ ਸੀਗੇ ਤੇ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਜਿਹੜੀਆਂ ਨਦੀਆਂ, ਨਾਲੇ ਔਰ ਦਰਿਆਵਾਂ ਦੇ ਵਿੱਚ ਹੁਣ ਵੀ ਮੌਜੂਦਾ, ਇਹ ਨਹੀਂ ਹੈਗਾ ਵੀ ਆਪਾਂ ਇਹ ਹੋ ਗਿਆ, ਸਾਰਾ ਕੁਝ ਖਾਲੀ ਹੋ ਗਿਆ, ਹੁਣ ਮੌਜੂਦਾ ਸਬੂਤ ਵੀ ਖੜੇ ਨੇ ਆ ਨਦੀਆਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਵੀ ਇਹ ਹੋ ਕੀ ਰਿਹਾ ਆ। ਨੇੜੇ ਜਿਹੜਾ ਆਪਣਾ 15 ਦਿਨ ਤੋਂ, 10 ਦਿਨ ਤੋਂ ਰੌਲਾ ਪੈ ਰਿਹਾ ਜਿਹੜਾ ਦੌਦਪੁਰ ਤੇ ਸਰੰਗਪੁਰ ਬੰਨ ਦਾ, ਵੀ ਇਹਨੂੰ ਢਾਹ ਕਾਹਤੇ ਕਿਉਂ ਲੱਗ ਰਹੀ ਆ? ਇਹ ਢਾਹ ਲੱਗ ਰਹੀ ਹੈ, ਡੀਸਿਲਟਿੰਗ ਨਹੀਂ ਹੋਈ। ਉਹਦੇ ਪ੍ਰਤੀ ਜਿਹੜਾ ਅਸੀਂ ਡੀਸੀ ਸਾਹਿਬ ਨੂੰ 10 ਦਿਨ ਹੋ ਗਏ ਮਗਰ ਚੱਲਦਿਆਂ ਨੂੰ ਵੀ ਡੀਸੀ ਸਾਹਿਬ ਹੁਣ ਤਾਂ ਇਹਦੀ ਡੀਸਿਲਟਿੰਗ ਕਰਾਓ ਜਾਂ ਇਹਨੂੰ ਡਰੇਨ ਮਰਵਾਈ ਜਾਵੇ। ਇਹ ਡਰੇਨ ਨਾ ਮਰਵਾਉਣ ਕਰਕੇ ਡੀਸਿਲਟਿੰਗ ਸਰਕਾਰ ਵੱਲ ਇੱਧਰ ਵੱਲ ਦੇਖਿਆ ਹੀ ਨਹੀਂ ਗਿਆ। ਇਹਦੇ ਨਾਲ ਹੀ ਕਰੋੜਾਂ ਦਾ ਨੁਕਸਾਨ ਹੋਇਆ। ਸਿਰਫ ਰੋਪੜ ਜ਼ਿਲ੍ਹਾ ਇਸ ਕਰਕੇ ਬਚਿਆ ਕਿ ਰੋਪੜ ਜ਼ਿਲ੍ਹਾ ਅਤੇ ਹੋਰ ਪੰਜਾਬ ਨਿਵਾਸੀਆਂ, ਜਿੰਨੇ ਵੀ ਇਲਾਕਾ ਨਿਵਾਸੀਆਂ, ਉਹਨਾਂ ਨੇ ਆਪਣੇ ਜ਼ੋਰ ਨਾਲ ਸੇਵਾ ਕੀਤੀ ਆ, ਉਹ ਕਰਕੇ ਦੌਦਪੁਰ ਤੇ ਸਰੰਗਪੁਰ ਨੂੰ ਬਚਾਇਆ ਗਿਆ।
ਹੁਣ ਕੀ ਕਹਿਣਾ, ਹੁਣ ਇੱਥੇ ਦੇ ਹਾਲਾਤ ਕਿਵੇਂ, ਜਿਹੜੇ ਹਾਲਾਤ ਕਿੱਦਾਂ ਦੇ ਨੇ, ਜਿਹੜੇ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਵੀ ਦਿੱਕਤਾਂ ਪਰੇਸ਼ਾਨੀਆਂ ਬਣਦੀਆਂ ਨਜ਼ਰ ਆਈਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਆਪਣੇ ਇਲਾਕੇ ਦਾ ਹੈਗਾ, ਜਿਹੜਾ ਹੁਣ ਉੱਥੇ ਕੋਈ ਐਸੀ ਗੱਲਬਾਤ ਹੈ ਨਹੀਂ, ਕੰਮ ਚੱਲ ਰਿਹਾ ਸਰਕਾਰ ਦਾ, ਹੁਣ ਕੰਮ ਚੱਲ ਰਿਹਾ। ਜਿਹੜੇ ਉਹਨਾਂ ਦਾ ਕੁਝ ਸੇਵਾਦਾਰ ਆਪਣੇ ਜਾਂਦੇ ਨੇ ਸਰੰਗਪੁਰ, ਜਿਹੜੇ ਸਰਪੰਚ ਸਾਹਿਬ ਲੱਗੇ ਹੋਏ ਨੇ, ਜਿਨ੍ਹਾਂ ਨੇ ਵੀ ਇਲਾਕੇ 'ਚੋਂ ਸੇਵਾ ਕਰਨੀ ਹੈ ਉੱਥੇ ਜਾ ਰਹੇ ਸੇਵਾਦਾਰ, ਇਹੋ ਜਿਹੀ ਗੱਲ ਨਹੀਂ ਵੀ ਬੰਦ ਹੋ ਗਿਆ। ਪਰ ਹੁਣ ਕੰਮ ਕਿਸ ਚੀਜ਼ ਤੇ ਕਰਨਾ ਚਾਹੀਦਾ? ਇਹ ਤਾਂ ਨਾਰਮਲ ਪ੍ਰੋਬਲਮ ਤਾਂ ਜਿਹੜੀਆਂ ਹੋਣੀਆਂ ਸੀ ਉਹ ਤਾਂ ਖਤਮ ਹੋ ਚੁੱਕੀਆਂ। ਹੁਣ ਮੇਨ ਪ੍ਰੋਬਲਮ ਇਹੀ ਆ, ਡੀਸੀ ਸਾਹਿਬ ਦੇ ਸਾਹਮਣੇ ਆ, ਮੈਂ ਕਹਿੰਦਾ ਨੱਕ ਥੱਲੇ ਹੀ ਆ ਡੀਸਿਲਟਿੰਗ, ਇਹ ਉਹਨਾਂ ਨੂੰ ਹੁਣ ਕਰਵਾਉਣੀ ਚਾਹੀਦੀ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਜਿੰਨਾ ਨੁਕਸਾਨ ਹੋਇਆ ਉਹ ਨਾ ਹੋਵੇ।
ਬਹੁਤ ਧੰਨਵਾਦ। ਬੀਤੇ ਦਿਨੀ ਬਹੁਤ ਘਿਨਾਉਣੀ ਹਰਕਤ ਹੋਈ ਹੈ 5 ਸਾਲਾਂ ਦੇ ਬੱਚੇ ਦੇ ਨਾਲ ਹੈ ਜੋ ਗੁਰਦਾਸਪੁਰ ਦੇ ਵਿੱਚ, ਸੌਰੀ, ਹੁਸ਼ਿਆਰਪੁਰ ਦੇ ਵਿੱਚ, ਕਿਵੇਂ ਦੇਖਦੇ ਹੋ?
ਬਹੁਤ ਘਿਨਾਉਣੀ ਹਰਕਤ ਹੋਈ ਹੈ ਜਿਹੜੀ ਹੁਸ਼ਿਆਰਪੁਰ 'ਚ ਹੋਇਆ, ਇੱਕ ਇਨਸਾਨੀਅਤ ਨੂੰ ਤਾਰ-ਤਾਰ ਕੀਤਾ। ਮਤਲਬ ਐਡਾ ਤਾਂ ਮੇਰਾ ਨਹੀਂ ਖਿਆਲ ਵੀ ਇੰਨਾ ਜ਼ੁਲਮ ਜਿਹੜਾ ਉਹ 5 ਸਾਲ ਦੇ ਮੁੰਡੇ ਨਾਲ ਕਿਹੜੀ ਦੁਸ਼ਮਣੀ ਸੀ। ਐਡੇ ਜ਼ਾਲਮ ਆ ਇਹ ਲੋਕ। ਤਾਂ ਇਹ ਸਰਕਾਰਾਂ ਦੇਖੋ, ਜਦੋਂ ਕੋਈ ਛੋਟੀ ਜਿਹੀ ਗੱਲ ਹੁੰਦੀ ਨਾ, ਆਮ ਇੱਕ ਬੱਚਾ ਸੀ ਕੈਨੇਡਾ ਤੋਂ ਆਇਆ, ਉਹਨੇ ਮੇਰੇ ਖਿਆਲ ਕਿਡਨੈਪ ਕਰ ਲਿਆ ਸੀ ਗੁਆਂਢੀ, ਤੇ ਉਹ ਕੋਈ ਐਡਾ ਉਹਨਾਂ ਦਾ ਉਹ ਵੀ ਨਹੀਂ ਸੀ ਕੀਤਾ, ਉਹਨੇ ਕੋਈ ਉਹਦੇ ਨਾਲ ਕੋਈ ਗਲਤ ਨਹੀਂ ਸੀ ਇਹਨੇ ਕੀਤਾ, ਉਹਦਾ ਉਦੋਂ ਇਨਕਾਊਂਟਰ ਕਰਤਾ ਇਹਨਾਂ ਨੇ ਫੜ ਕੇ। ਕਿ ਹੁਣ ਇਹ ਐਨਕਾਊਂਟਰ ਨਹੀਂ ਸੀ ਕਰ ਸਕਦੇ ਕਿ ਜਿੱਥੇ ਐਨਕਾਊਂਟਰ ਕਰਨੇ ਸਾਡੇ ਪੰਜਾਬੀਆਂ ਦੇ ਰੱਖੇ ਹੋਏ ਆ। ਸਿੱਧੂ ਮੂਸੇਵਾਲੇ ਦੇ ਕੇਸ 'ਚ ਕਿੰਨੇ ਬੰਦੇ ਸੀ ਜਿਹੜੇ ਐਨਕਾਊਂਟਰ ਹੋਏ ਉਹ ਪੰਜਾਬੀਆਂ ਦੇ, ਉਹ ਸਿੱਖਾਂ ਦੇ। ਅਸੀਂ ਮਤਲਬ ਮੈਂ ਤਾਂ ਹੈਰਾਨ ਆ ਇਹ ਸਿਸਟਮ ਕਿੱਦਾਂ ਚੱਲ ਰਿਹਾ। ਜਿੱਥੇ ਵੀ ਹੁੰਦੀ ਆ ਸਾਡੇ ਨਾਲ ਇਹ ਮਾਰ, ਸਾਡਾ ਹੀ ਸਿਰ, ਸਾਡੀਆਂ ਹੀ ਜੁੱਤੀਆਂ ਤੇ ਧੱਕਾ ਕਰ ਰਹੇ ਆ ਇਹ। ਤੇ ਦੂਜਾ ਮੇਰੀ ਪੰਜਾਬ ਵਾਸੀਆਂ ਨੂੰ ਵੀ ਅਪੀਲ ਆ, ਜਿਹੜੇ ਆਪਾਂ ਮਕਾਨ ਇਹਨਾਂ ਨੂੰ ਕਿਰਾਏ ਤੇ ਦਿੰਦੇ ਆ, ਨਾ ਤਾਂ ਅਸੀਂ ਇਹਨਾਂ ਦੀਆਂ ਆਇਡੈਂਟੀਆਂ ਦੇਖਦੇ ਆ, ਜੇ ਆਇਡੈਂਟੀ ਵੀ ਹੈਗੀ ਅਸੀਂ ਥੋੜ੍ਹੇ ਜਿਹੇ ਕਿਰਾਏ ਪਿੱਛੇ ਅਸੀਂ ਘਰਾਂ 'ਚ ਵਾੜ ਲੈਂਦੇ ਆ, ਪਹਿਲਾਂ ਸਿਰ ਤੇ ਚੜ੍ਹਾਉਂਦੇ ਆ, ਫਿਰ ਬਾਅਦ 'ਚ ਇਹਨਾਂ ਦੇ ਰਿਜ਼ਲਟ ਮਿਲਦੇ ਆ, ਉਹਦਾ ਪਤਾ ਹੀ ਲੱਗ ਰਿਹਾ ਰੋਜ਼ ਕਿਤੇ ਨਾ ਕਿਤੇ ਵਾਰਦਾਤ ਹੋ ਰਹੀ ਆ। ਇਹ ਸਾਨੂੰ ਜਾਗਣਾ ਪੈਣਾ। ਤੇ ਸਰਕਾਰ, ਜੇ ਹਿਮਾਚਲ 'ਚ ਕਾਨੂੰਨ ਹੈਗਾ, ਅਸੀਂ ਉੱਥੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਵੋਟ ਨਹੀਂ ਅਸੀਂ ਆਪਣੀ ਬਣਾ ਸਕਦੇ, ਇੱਥੇ ਪੰਜਾਬ 'ਚ ਜਿਹੜਾ ਮਰਜ਼ੀ ਆਓ। ਹਰ ਜਿਹੜੇ ਪੰਜਾਬ ਦੇ ਮਾਹੌਲ ਖਰਾਬ ਹੋ ਰਹੇ ਆ, ਕਿ ਸਰਕਾਰ ਦਾ ਹੁਣ ਫਰਜ਼ ਨਹੀਂ ਹੈਗਾ ਕਿ ਜਿਹੜਾ ਵਾਤਾਵਰਨ ਹੈ ਇਹਦੀ ਨਿਗਾਹ ਭਾਈਚਾਰਾ, ਆਪਸੀ ਸਿਸਟਮ ਆ ਸਾਰੀ, ਇਹ ਅੱਗੇ ਤੱਕ ਗੱਲ ਜਾਣੀ ਆ। ਫਿਰ ਜਿਹੜੇ ਕੁਝ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਕਰਕੇ ਸਾਰਾ ਸਿਸਟਮ ਖਰਾਬ ਹੋ ਜਾਣਾ। ਕੀ ਇਹ ਇੱਥੇ ਕਰ ਨਹੀਂ ਸਕਦੇ ਕਿ ਇਨਕੁਆਰੀ? ਇਹਨਾਂ ਦੀ ਦੋ ਦੋ ਵੋਟਾਂ ਬਣੀਆਂ ਹੋਈਆਂ, ਕਿੱਥੇ ਆ ਪ੍ਰਸ਼ਾਸਨ? ਤਨਖਾਹਾਂ ਲੈ ਰਹੇ ਆ ਮੋਟੀਆਂ, ਤੇ ਕੰਮ ਕਿਹਨੇ ਕਰਨਾ ਹੋਊ? ਉਹਦੀ ਜਾਂਚ ਕਿਹਨੇ ਕਰਨੀ ਆ? ਇੰਨੇ ਇਹ ਰੋਜ਼ ਵਾਰਦਾਤ ਹੁੰਦੀ ਆ, ਅਜੇ ਤੱਕ ਦਿਖਾ ਦਿਓ ਵੀ ਕਿਹੜੀ ਸਰਕਾਰ ਨੇ ਇਹ ਜਾਂਚ ਕੀਤੀ ਹੈ ਇਹਨਾਂ ਦੀ ਪ੍ਰੋਪਰ, ਵੀ ਇਹ ਕਿੱਦਾਂ ਕਿੱਦਾਂ ਰਹਿੰਦੇ ਆ, ਕਿੱਥੋਂ ਦੇ ਹੈਗੇ ਆ, ਇੱਕ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ, ਇਹ ਕ੍ਰਿਮੀਨਲ ਬੰਦੇ ਕੀ ਆ।
ਕੁਝ ਕੁ ਪਿੰਡਾਂ ਦੇ ਵਿੱਚ ਆ ਜੋ ਨੂਰਪੁਰ ਸਾਹਿਬ ਏਰੀਆ ਦੇ ਵਿੱਚ ਵੀ, ਅਨੰਦਪੁਰ ਸਾਹਿਬ ਏਰੀਆ ਦੇ ਵਿੱਚ ਵੀ ਅੱਜ ਮਤੇ ਪਾਸ ਕਰ ਦਿੱਤੇ ਗਏ ਨੇ ਕਿ ਜਿਹੜੇ ਪ੍ਰਵਾਸੀ ਆ ਇਹਨਾਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਵੇਗਾ।
ਉਹ ਇੱਦਾਂ ਹੈ ਜੀ, ਹੁਣ ਸਰਕਾਰ ਨਾਂ ਦੀ ਇੱਥੇ ਚੀਜ਼ ਨਹੀਂ, ਲੋਕ ਆਪਣੇ ਆਪ ਕਰ ਰਹੇ ਆ। ਹੜ੍ਹ ਆਏ ਆ, ਲੋਕ ਆਪ ਜਾ ਰਹੇ ਆ ਉੱਥੇ, ਬੰਨ੍ਹ ਟੁੱਟਣ ਲੱਗੇ ਸੀ, ਉੱਥੇ ਲੋਕ ਕੰਮ ਕਰ ਰਹੇ ਆ। ਜਿਹੜੇ ਸਰਕਾਰਾਂ ਦੇ ਕੰਮ ਆ, ਉਹ ਲੋਕਾਂ ਨੂੰ ਕਰਨੇ ਪੈ ਰਹੇ ਤੇ ਪੈਰਲਲ ਸਰਕਾਰ ਚੱਲ ਰਹੀ ਪੰਜਾਬ 'ਚ। ਸਰਕਾਰ ਨਾਂ ਦੀ ਚੀਜ਼ ਨਹੀਂ ਆ, ਇਹ ਮਜਬੂਰੀ 'ਚ ਲੋਕਾਂ ਨੂੰ ਮਤੇ ਪਾਉਣੇ ਪੈ ਰਹੇ ਆ।
ਤੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਜੋ ਮਿਲਟਰੀ ਵੀ ਖੜੀ ਕੀਤੀ ਗਈ ਆ ਇਸ ਵੇਲੇ ਦੀ ਵਾਰਦਾਤ ਨੂੰ, ਕਿਵੇਂ ਦੇਖਦੇ ਹੋ?
ਇਹੀ ਆ ਜਿਹੜੇ ਸਾਡੇ ਹੀ ਸਿਰ ਸਾਡੀਆਂ ਜੁੱਤੀਆਂ, ਮੈਂ ਦੱਸਿਆ ਹੀ ਆ ਪਹਿਲਾਂ ਵੀ ਸਾਡੇ ਤਾਂ ਇਨਕਾਊਂਟਰ ਹੋ ਜਾਂਦੇ ਆ, ਜਿਹੜੇ ਇਹਨਾਂ ਦਾ ਕੋਈ ਇਨਕਾਊਂਟਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਮਿਲਟਰੀਆਂ ਵੀ ਸਾਡੇ ਤੇ ਉਹਨਾਂ ਦੀ ਹਿਫਾਜ਼ਤ ਵਾਸਤੇ ਲਾ ਦੇਣੀ ਆ। ਜੇ ਅਸੀਂ ਪ੍ਰਦਰਸ਼ਨ ਕਰਦੇ ਤਾਂ ਸਾਡੇ ਖਿਲਾਫ ਆਉਂਦੀਆਂ ਮਿਲਟਰੀਆਂ। ਅੱਛਾ, ਜੇ ਇਹ ਕੁਛ ਕਰਦੇ ਆ ਤਾਂ ਇਹਨਾਂ ਦੇ ਹੱਕ 'ਚ ਆਉਂਦੀਆਂ ਮਿਲਟਰੀਆਂ। ਇਹ ਤਾਂ ਸਾਡੀ ਬਹੁਤ ਤਰਾਸਦੀ ਆ ਪੰਜਾਬ ਦੀ, ਸ਼ੁਰੂ ਤੋਂ ਹੀ ਹੁੰਦਾ ਆਇਆ ਰਿਹਾ। ਇਹਨਾਂ ਤੇ ਆਸ ਹੈਗੀ ਤੇ ਉਹਨਾਂ ਤੋਂ ਵੀ ਮਤਲਬ ਥੱਲੇ ਕੀ ਕਹਾ ਹੁਣ ਨਿਕਲੇ ਆ, ਤੇ ਪੰਜਾਬ ਦਾ ਹੀ ਇਹ ਤਰਾਸਦੀ ਹੈਗੀ ਆ ਜੀ।
ਤੁਸੀਂ ਕਿਵੇਂ ਦੇਖਦੇ ਹੋ ਸਰ, ਕੀ ਕਹਿਣਾ ਤੁਹਾਡਾ?
ਅਕਾਲੀ ਦਲ ਨੇ ਰਾਜ ਕਰਿਆ ਜਾਂ ਕਾਂਗਰਸ ਨੇ ਕਰਿਆ, ਕਿਆ ਇਹ ਇੱਕ ਬਿੱਲ ਨਹੀਂ ਪਾਸ ਕਰ ਸਕੇ ਵੀ ਇੱਥੇ ਜੀ ਨਹੀਂ ਬਾਹਰ ਤੋਂ ਬੰਦਾ ਨਹੀਂ ਲੈ ਸਕਦਾ ਆ ਕੇ? ਠੀਕ ਹੈ, ਇਹ ਮਾੜੇ ਅਨਸਰਾਂ ਨੇ, ਇਹ ਜਿੰਨੇ ਵੀ ਪ੍ਰਵਾਸੀ ਇੱਧਰ ਅਨਪੜ੍ਹ ਬੰਦੇ ਇੱਧਰ ਆਏ ਹੋਏ ਨੇ, ਇਹਨਾਂ ਨੇ ਇੰਨਾ ਕੁ ਗੰਦ ਪਾਇਆ। ਦੂਜਾ, ਜਿਹੜੇ ਸਾਡੇ ਹੀ ਭਾਈਚਾਰਾ ਨੇ, ਸਾਡੇ ਲੋਕਾਂ ਨੇ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤੇ ਜਾਂ ਇਹਨਾਂ ਨੂੰ ਮੁੱਲ ਦਿੱਤੇ ਆ, ਉਹਨਾਂ ਦੀ ਬਹੁਤ ਮਾੜੀ ਗੱਲ ਆ। ਜੇ ਅੱਜ ਕਿਸੇ ਨਾਲ ਹੋਇਆ ਤਾਂ ਸਾਡੇ ਨਾਲ ਵੀ ਇਹ ਜਿਹੜੀ ਘਟਨਾ ਕੱਲ੍ਹ ਨੂੰ ਵਾਪਰ ਸਕਦੀ ਹੈ, ਇਹ ਸੁਚੇਤ ਹੋ ਜਾਣ ਉਹ। ਤੇ ਇਹ ਤੋਂ ਵੱਧ ਸ਼ਰਮਨਾਕ ਗੱਲ ਆ ਜਿਹੜੀ ਇਹ ਸੰਘਰਸ਼ ਵਾਲੀ ਨਹੀਂ ਹੋਣੀ। ਹਾਂ, ਜਿਹੜੀ ਇਹਨਾਂ ਨੇ ਗੱਲ ਕਹੀ ਆ, ਸਾਡੇ ਜਿੰਨੇ ਵੀ ਪੰਜਾਬੀਆਂ ਦਾ ਹੁਣ ਤੱਕ ਐਨਕਾਊਂਟਰ ਹੋਇਆ, ਕਿਆ ਇਹਨਾਂ ਦਾ ਹੁਣ ਆਹ ਜਿਹੜਾ ਉਦਣ ਫੜਿਆ, ਇਹਦਾ ਐਨਕਾਊਂਟਰ ਕਰ ਦਿੰਦੇ? ਤੁਸੀਂ ਇਹਨੂੰ ਜੇਲ੍ਹ 'ਚ ਲੈ ਕੇ ਗਏ ਹੋ, ਪੂਰਾ ਉੱਥੇ ਮਿਲਟਰੀ ਦਾ ਸੁਣਿਆ ਵੀ ਆਰਮੀ ਦੇ ਇਹਨੂੰ ਉੱਥੇ ਦਿੱਤੀ ਗਈ ਆ ਹੁਸ਼ਿਆਰਪੁਰ ਦੇ ਵਿੱਚ ਵੀ ਇਹਨਾਂ ਨੂੰ ਪ੍ਰਵਾਸੀਆਂ ਨੂੰ ਕੁਝ ਹੋਵੇ ਨਾ ਜਾਂ ਇਦਾਂ ਕੋਈ ਗੜਬੜ ਨਾ ਹੋਵੇ। ਤੁਸੀਂ ਇਨਕਾਊਂਟਰ ਕਰ ਦਿਓ ਪੰਜ ਚਾਰ ਬੰਦੇ ਦਾ ਜਿਹੜੇ ਇਹਨਾਂ ਨੇ ਗੰਦ ਪਾਇਆ, ਜਿਨ੍ਹਾਂ ਨੇ ਪਹਿਲਾਂ ਵੀ ਪਾਇਆ। ਆਪਣੇ ਨੇੜੇ ਮੋਹਾਲੀ ਹੋਇਆ ਸੀ ਪਹਿਲਾਂ, ਉਹ ਉੱਥੇ ਮਾੜੀ ਘਟਨਾ ਕਰੀ ਇਹਨਾਂ ਨੇ, ਤੇ ਹੁਣ ਇੱਥੇ ਹੋ ਗਈ। ਇਹ ਪੰਜ ਚਾਰ ਬੰਦੇ ਦਾ ਐਨਕਾਊਂਟਰ ਕਿਉਂ ਨਹੀਂ ਹੋਇਆ? ਸਾਡੇ ਹਜ਼ਾਰਾਂ ਮੁੰਡੇ ਮਾਰਤੇ ਪੰਜਾਬੀ ਜਿਹਨਾਂ ਦਾ ਐਨਕਾਊਂਟਰ ਹੋਇਆ। ਤੇ ਇਹ ਸਾਰੇ ਹੀ ਸੈਂਟਰ ਏਜੰਸੀਆਂ ਪੰਜਾਬ ਨੂੰ ਬਰਬਾਦ ਕਰਨ ਪਰ ਤੁਲੀਆਂ ਹੋਈਆਂ। 47 ਤੋਂ ਲੈ ਕੇ ਹੁਣ ਤੱਕ ਸਾਡੀ ਜਿਹੜੀ ਬਰਬਾਦੀ ਦਾ ਇਹ ਹੀ ਹੱਲ ਲਿਖ ਰਹੇ ਵੀ ਇਹਨਾਂ ਦਾ ਬਰਬਾਦੀ ਕਿੱਦਾਂ ਹੋਵੇ। ਪਰ ਮੈਂ ਇਹ ਏਜੰਸੀਆਂ ਨੂੰ ਜਾਂ ਸਰਕਾਰਾਂ ਨੂੰ ਇਹ ਕਹਿ ਦਈਏ ਵੀ ਪੰਜਾਬ ਨੇ ਨਹੀਂ ਮਰਨਾ। ਤੁਸੀਂ ਹੜ੍ਹਾਂ 'ਚ ਵੀ ਮਾਰ ਕੇ ਦੇਖ ਲਿਆ, ਤੁਸੀਂ ਪਾਣੀ 'ਚ ਵੀ ਮਾਰ ਕੇ ਦੇਖ ਲਏ। ਇਹ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਨੇ ਜਾਂ ਦਸਵੇਂ ਪਾਤਸ਼ਾਹ ਦੇ ਜਿੱਕਣ ਬੱਚੇ ਸ਼ਹੀਦ ਹੋਏ ਨੇ, ਜਿੱਕਣ ਨੀਹਾਂ ਚਿਣੀਆਂ ਗਈਆਂ ਨੇ, ਇਹਨਾਂ ਨੇ ਰਹਿੰਦੀ ਦੁਨੀਆ ਤੱਕ ਇਹ ਬਰਬਾਦ ਨਹੀਂ ਹੋ ਸਕਦੇ। ਇਹ ਆਪਣੀ ਜਿਹੜੀ ਪਲਾਂਘ ਆ ਜਿਹੜੀ ਅਗਲੀ ਪੁੱਟਦੀ ਰਹੇ।
ਕਿਸਾਨ ਜਥੇਬੰਦੀਆਂ ਤੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਨੇ, ਬੱਚੇ ਦੇ ਹੱਕ ਦੇ ਲਈ ਪਹੁੰਚੀਆਂ ਨੇ, ਇਹ ਉਹਨਾਂ ਦੀ ਇਨਸਾਫ ਦੀ ਮੰਗ ਕਰ ਰਹੀਆਂ ਨੇ।
ਬਿਲਕੁਲ ਜੀ, ਹਾਂਜੀ।
ਕਿਵੇਂ ਇਸ ਨੂੰ ਲੈ ਕੇ ਕਿਵੇਂ ਦੇ ਆਪਣੀ ਜਥੇਬੰਦੀ ਕੀ ਕਰੇਗੀ?
ਦੇਖੋ ਜੀ, ਜਿਹੜੇ ਜਿਹੜੇ ਉੱਥੇ ਜਥੇਬੰਦੀਆਂ ਪਹੁੰਚੀਆਂ, ਜਿਹੜੇ ਨੇੜੇ ਦੇ ਕੰਮ ਕਰਦੇ ਸੀ ਪੰਧੇਰ ਸਾਹਿਬ ਵਾਲੀ ਜਾਂ ਹੋਰ ਸਾਰੇ ਜਥੇਬੰਦੀਆਂ ਨੇ ਉੱਥੇ ਪਹੁੰਚੀਆਂ, ਨਿਹੰਗ ਜਥੇ ਵੀ ਪਹੁੰਚੀਆਂ।
ਹੂੰ ਹੂੰ
ਪਹੁੰਚਣਾ ਬਣਦਾ, ਸਾਡਾ ਫਰਜ਼ ਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਜਾਂ ਉਹ 'ਤੇ ਕਿੱਦਾਂ ਦੇ ਪਰਚੇ ਪਾ ਰਹੀ ਹੈ ਜਾਂ ਕੀ ਉਹਦੇ ਨਾਲ ਹੋ ਰਿਹਾ ਉੱਥੇ, ਹਨਾ, ਜੇ ਜ਼ਿਆਦਾ ਸਿਰ ਚੜ੍ਹਦੇ ਨੇ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਖੜ੍ਹਾ ਕਰਾਂਗੇ।
ਹੂੰ
ਸਾਡੀ ਜਿਹੜੀ ਉੱਪਰ ਵੀ ਗੱਲਬਾਤ ਹੋਈ ਹੈ, ਸਾਰੇ ਜਥੇਬੰਦੀਆਂ ਆਪਸ ਵਿੱਚ ਗੱਲਬਾਤ ਕਰਕੇ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਖੜ੍ਹਾ ਕਰਿਆ ਜਾਊਗਾ।
ਹੂੰ ਵੱਡਾ ਸੰਘਰਸ਼।
ਬਿਲਕੁਲ ਜੀ, ਬਿਲਕੁਲ, ਐਂ ਤਾਂ ਕੰਮ ਮੁੱਕਣਾ ਨਹੀਂ ਨਾ ਹੈਗਾ।
ਬਹੁਤ ਬਹੁਤ ਧੰਨਵਾਦ।
ਅੱਛਾ, ਇੱਕ ਨਾ ਬਿਹਾਰ ਦੇ ਵੀ SMO ਦਾ ਬਿਆਨ ਚੱਲ ਰਿਹਾ ਸੋਸ਼ਲ ਮੀਡੀਆ ਤੇ ਬਹੁਤ। ਉਹ ਕਹਿੰਦੇ ਤਾਂ ਕੀ ਹੋਇਆ ਜੇ ਬੱਚਾ ਮਰ ਗਿਆ? ਬਹੁਤ ਘਿਨਾਉਣਾ ਉਹਦਾ ਬਿਆਨ ਹੈਗਾ ਆ ਤੇ ਭੜਕਾਉਣੇ ਵਾਲਾ ਬਿਆਨ ਆ।
ਹੂੰ
ਉਹਨਾਂ ਨੂੰ, ਜਿਹੜੇ ਸਾਡੇ ਖਿਲਾਫ ਲੋਕਾਂ ਨੂੰ, ਉਹਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੇਰੇ ਪਰਿਵਾਰ 'ਚ ਇੱਦਾਂ ਹੋਇਆ ਹੁੰਦਾ, ਤੂੰ ਇਹੀ ਬਿਆਨ ਦਿੰਦੀ?
ਹੂੰ
ਕਿਉਂਕਿ ਇਹਨਾਂ ਦੀ ਮਾਨਸਿਕਤਾ ਦਾ ਪਤਾ ਲੱਗਦਾ, ਪਿੱਛੋਂ ਕੋਈ ਚੀਜ਼ ਚਲਾ ਰਹੀ ਆ, ਪਿੱਛੋਂ ਕੋਈ ਏਜੰਸੀਆਂ, ਕੋਈ ਸਿਸਟਮ ਆ ਜਿਹੜਾ ਇੱਥੇ ਬਰਬਾਦ ਕਰ ਰਿਹਾ।
ਹੂੰ
ਅੱਛਾ, ਇੱਕ ਗੱਲ ਕਹਿ ਦਿੰਦੇ ਲੋਕੀ, ਕਹਿੰਦੇ ਜੀ ਅਸੀਂ ਵੀ ਤਾਂ ਕੈਨੇਡਾ, ਅਮਰੀਕਾ, ਇੰਗਲੈਂਡ ਜਾਂਦੇ ਆ ਕੰਮ ਕਰਨ, ਉੱਥੇ ਪੱਕੇ ਹੁੰਦੇ ਆ।
ਹੂੰ
ਜੇ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਾਂਦੇ, ਪਹਿਲਾਂ ਤਾਂ ਉੱਥੇ ਕਰੋੜਾਂ ਰੁਪਈਆ ਸਾਡਾ ਲੈ ਕੇ ਜਾਂਦੇ ਆ ਅਸੀਂ, ਫਿਰ ਉੱਥੇ ਦਾ ਸਿਸਟਮ ਆ, ਉਹ ਸਿਸਟਮ ਦੇ ਤਹਿਤ ਤਾਂ ਪੱਕਾ ਹੁੰਦਾ ਬੰਦਾ, ਉਹਨੂੰ ਪੂਰਾ ਫੋਲੋ ਕੀਤਾ ਜਾਂਦਾ।
ਹੂੰ
ਜੇ ਉੱਥੇ ਸਾਨੂੰ ਕੋਈ ਪ੍ਰੋਬਲਮ ਆਉਂਦੀ, ਉਹ ਮਿੰਟ ਲਾਉਂਦੇ ਕੱਢਣ ਨੂੰ, ਇੱਕ ਮਿੰਟ ਲਾਉਂਦੇ ਕਾਨੂੰਨ ਚੇਂਜ ਕਰਨ ਨੂੰ। ਆਸਟ੍ਰੇਲੀਆ 'ਚ ਕਿੰਨੇ ਦੇਖਿਆ ਬੱਚਿਆਂ ਦੇ, ਉਹ ਕਹਿੰਦੇ ਆ ਪੱਕੇ ਹੋਣਾ ਸੀ, ਫਿਰ ਉਹ ਕਾਨੂੰਨ ਚੇਂਜ ਕਰਤਾ, ਫੇਰ ਰਹਿ ਗਏ ਆ।
ਹੂੰ
ਉਹ ਕੋਈ ਸਿਸਟਮ ਤਹਿਤ ਤਾਂ ਪਤਾ ਹੀ ਨਹੀਂ ਹੈਗਾ ਕਿੱਥੋਂ ਦਾ ਹੈਗਾ, ਕ੍ਰਿਮੀਨਲ ਆ ਕੀ ਆ, ਉਹਦੀ ਪ੍ਰੋਪਰ ਜਾਂਚ ਹੁੰਦੀ ਹੈ ਕਿ ਥੱਲੇ ਤੱਕ ਨਾ ਇੱਥੋਂ PCC ਜਾਂਦੀ ਆ।
ਇੱਕ ਸਾਨੂੰ ਥੋੜੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਧਰ ਦੇ ਲੋਕ ਇੱਥੇ ਆਉਂਦੇ ਨੇ ਬਿਹਾਰ ਤੋਂ, ਸਜ਼ਾ ਕੱਟ ਕੇ ਲੋਕ ਆਉਂਦੇ ਨੇ, ਇੱਥੇ ਆ ਕੇ ਰਾਜ ਕਰਨ ਲੱਗ ਜਾਂਦੇ ਨੇ।
ਬਹੁਤ ਕ੍ਰਿਮੀਨਲ ਟਾਈਪ ਲੋਕ ਹੈਗੇ ਆ ਜੀ, ਗੁੰਡੇ ਜਿਹੜੇ ਸਰਕਾਰਾਂ ਦੇ ਪਾਲੇ ਹੋਏ ਆ, ਉਹ ਸਪੈਸ਼ਲ ਭੇਜਦੇ ਆ ਇੱਥੇ, ਉਹ ਜਾਣ ਬੁੱਝ ਕੇ ਕਰਾਉਂਦੇ ਆ। ਹੁਣ ਤੁਸੀਂ ਇਹ ਦੇਖੋ, ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਲੁਧਿਆਣੇ ਇਕੱਠ ਰੱਖਿਆ ਸੀ ਵੀ ਪੰਜਾਬ ਦਾ ਵਾਤਾਵਰਨ ਫੈਕਟਰੀਆਂ ਖਰਾਬ ਕਰ ਰਹੀਆਂ, ਕਿੰਨਾ ਲੱਖਾਂ ਰੁਪਈਆ ਉੱਥੇ ਗੁੰਡੇ ਮੂਹਰੇ ਲਿਆ ਕੇ ਖੜਾਏ ਸੀ ਇਹਨਾਂ ਨੇ।
ਹਾਂਜੀ।
ਇੱਕ ਤਾਂ ਪੰਜਾਬ ਦਾ ਵਾਤਾਵਰਨ ਖਰਾਬ ਕਰਦੇ ਆ, ਜਿਹੜੀਆਂ ਫੈਕਟਰੀਆਂ ਵੀ ਆਪਾਂ ਕਹਿੰਦੇ ਨਾ ਬਹੁਤ ਸਾਡਾ ਵਿਕਾਸ ਹੁੰਦਾ, ਕਾਹਦਾ ਵਿਕਾਸ ਹੁੰਦਾ? ਵਿਕਾਸ ਦੇ ਨਾਂ 'ਤੇ ਸਾਡਾ ਵਿਨਾਸ਼ ਆ ਪੰਜਾਬ ਦਾ। ਪੰਜਾਬ ਦੀਆਂ ਹੀ ਸਾਡਾ ਵਾਤਾਵਰਨ ਖਰਾਬ ਹੋਣਾ ਤੇ ਪੰਜਾਬ 'ਚ ਆ ਕੇ ਇਹਨਾਂ ਨੂੰ ਨੌਕਰੀਆਂ, ਇਹਨਾਂ ਦੀਆਂ ਵੋਟਾਂ ਬਣਨੀਆਂ, ਇਹਨਾਂ ਨੇ ਸਾਡੇ ਉੱਪਰ ਹਾਵੀ ਹੋ ਰਹੇ ਆ। ਆਉਣ ਵਾਲੇ ਦਿਨਾਂ 'ਚ ਮੈਂ ਕਹਿੰਦਾ ਅਸੀਂ ਘੱਟ ਗਿਣਤੀ ਹੋਣ ਜਾ ਰਹੇ ਪੰਜਾਬ 'ਚ। ਇਹ ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਹੈ, ਭੇਡਾਂ ਛੱਡ ਦਿਓ ਬਣਨੀਆਂ ਸਿਆਸੀ ਪਾਰਟੀਆਂ ਦੀਆਂ ਜਾਂ ਇਹਨਾਂ ਲੀਡਰਾਂ ਦੀਆਂ। ਇਹ ਸਾਰੇ ਜੇ ਇਕੱਠੇ ਹੋਣਗੇ ਤਾਂ ਇਹ ਹੱਲ ਹੋਣਾ, ਨਹੀਂ ਆਉਣ ਵਾਲੇ ਦਿਨਾਂ 'ਚ ਜੁੱਤੀਆਂ ਸਭ ਦੀ ਪੈਣੀਆਂ।
ਬਹੁਤ ਧੰਨਵਾਦ। ਤਾਂ।
ਹਾਂਜੀ ਬਾਈ, ਤੇ ਪਹੁੰਚ ਗਏ ਤੇ ਆਪਾਂ ਘਰਾਂ ਤੇ ਬਾਕੀ ਕੰਮ ਕਾਰ ਨਿਬੇੜ ਕੇ ਬਾਈ। ਇਹ ਕਿੰਨੇ ਦਿਨ ਦਾ ਕੰਮ ਰਹਿੰਦਾ, ਰੋਜ਼ ਅਲਝ ਜਾਂਦੇ ਆ ਤੇ ਲੋਟ ਨਹੀਂ ਆਉਂਦਾ। ਤਾਂ ਅੱਜ ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਮਾਰਦੇ ਝੱਟ।
ਤੇ ਬਾਕੀ ਹੁਣ ਬਾਅਦ ਤਾਂ ਇਹ ਪਰਲੀ ਸਾਈਡ ਤਾਂ ਇੱਧਰ ਰਹਿ ਗਿਆ ਥੋੜਾ ਜਿਹਾ, ਇਹਨੂੰ ਪਾਉਂਦੇ ਆ। ਹੁਣ ਝੋਨੇ ਦੀ ਵਢਾਈ ਸ਼ੁਰੂ ਹੋ ਗਈ ਤੇ ਅੱਜ ਲੇਬਰ ਵੀ ਪਹੁੰਚ ਗਈ ਆਪਣੀ। ਤੇ ਸਪਰੇਅ ਨਾਲ ਸੂਤ ਨਹੀਂ ਆਉਂਦਾ ਉਹਦਾ ਕੱਖ। ਹੁਣ ਸੁੱਕੇ ਤੇ ਇੱਕ ਵਾਰੀ ਪਤਲਾ ਪਤਲਾ ਲੋਟ ਲੱਗਿਆ ਫੇਰ ਪਾ ਦਾਂਗੇ, ਜਾਂ ਫਿਰ ਸੁਹਾਗਾ ਘਮਾਉਂਗੇ। ਤੇ ਬਾਅਦ ਦਾ ਦੇਖਦੇ ਹੁਣ ਕਿਵੇਂ ਹੁੰਦਾ ਲੋਟ। ਅੱਜ ਪਹਿਲਾਂ ਸਵੇਰ ਦੇ ਤੁਹਾਨੂੰ ਪਤਾ ਹੀ ਆ, ਜਿਵੇਂ ਤੁਸੀਂ ਪਹਿਲਾਂ ਦੇਖਿਆ ਵੀਡੀਓ 'ਚ, ਆਪਾਂ ਗਏ ਵੇ ਤੇ ਇੱਧਰ ਮੰਗ ਪੱਤਰ ਦੇਣ। ਲੇਬਰ ਵੀ ਹੁਣੀ ਆਈ ਆ, ਲੱਗੀ ਵੀ ਆ ਧੋਣ, ਆਪਣਾ ਸਫਾਈ ਸਫੂਈ ਜਿਹੀ ਕਰਨ। ਮੂਹਰੇ ਵੀ ਇੱਕ ਫਰਦ ਫੁਰਦ ਜਿਹਾ ਐਤਕੀ ਪਾਤਾ ਤਾ ਆਪਾਂ ਨੇ।